ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਆਪਣੇ ਅਚਾਰ ਤੇ। ਆਪਾਂ ਅਚਾਰ ਪਾਇਆ ਹੋਇਆ ਜੀ ਮੱਕੀ ਦਾ, ਤੇ ਇਹ ਗਾਈਆਂ ਨੂੰ ਤਾਂ ਬਹੁਤ ਜ਼ਰੂਰੀ ਹੈ ਜੀ ਅਚਾਰ ਆਪਣਾ। ਆਪਾਂ ਤੁਹਾਨੂੰ ਹੁਣ ਦਿਖਾਉਣਾ ਵੀ ਅਸੀਂ ਅਚਾਰ ਕਿਵੇਂ ਪਾਉਣਾ ਡੇਲੀ। ਹੁਣ ਸਵੇਰ ਦੇ 7 ਵੱਜ ਗਏ ਜੀ, ਤੇ ਅਚਾਰ ਦਿਖਾਉਣਾ ਜੀ ਫਿਰ ਤੁਹਾਨੂੰ। ਲਓ ਜੀ, ਅਚਾਰ ਆਪਾਂ ਪੱਟ ਲਿਆ। ਤੁਸੀਂ ਆਹ ਦੇਖੋ ਕਲਰ ਆ ਕਿੰਨਾ ਵਧੀਆ ਹੈ ਅਚਾਰ ਦਾ ਜੀ, ਜਮਾਂ ਗੋਲਡਨ ਕਲਰ ਹੈ, ਗੋਲਡਨ। ਦੇਖੋ, ਆਹ ਤੁਹਾਨੂੰ ਦਾਣੇ ਦੇਖੋ ਕਿੰਨੇ ਪਏ, ਦਾਣੇ ਗ੍ਰਾਈਂਡ ਹੋਇਆ ਜੀ, ਕੱਲਾ ਕੱਲਾ ਦਾਣਾ। ਆਹ ਦੇਖੋ ਟੱਕ ਲੱਗੇ ਹੋਏ ਨੇ, ਹੁਣ ਦਿਖਾ। ਆਹ ਦੇਖੋ ਜੀ। ਤੇ ਜੇ ਹੁਣ ਆਪਾਂ ਅਚਾਰ ਪੱਟ ਲਈ, ਆ ਦੇਖੋ ਉੱਥੋਂ ਤੋਂ ਉੱਥੇ ਤੱਕ ਹੀ, ਜਿਹੜਾ ਹੁਣ ਮੰਨ ਲਓ ਆਹ ਰਹਿ ਗਿਆ ਆਪਾਂ, ਹੁਣ ਆਪਾਂ ਇਹਨੂੰ ਰੜਕੇ ਨਾਲ, ਜਿਵੇਂ ਆਹ ਅਚਾਰ ਆ ਜੀ, ਆਹ ਦੇਖੋ ਤੁਸੀਂ, ਆ ਜਿਵੇਂ ਆਹ ਮਾੜਾ ਮਾੜਾ ਪੋਲਾ ਜੀ, ਇਹਨੂੰ ਐਂ ਲਾ ਦਾਂਗੇ ਸਾਰੇ ਨੂੰ, ਫਿਰ ਇਹ ਖਰਾਬ ਨਹੀਂ ਹੁੰਦਾ ਜੀ ਜਮਾ ਵੀ, ਆਪਣਾ ਅਚਾਰ ਖਰਾਬ ਨਹੀਂ ਹੋਇਆ ਜੀ ਐਤਕੀਂ। ਆਹ ਦੇਖੋ, ਐਂ ਲਾਹੀ ਚੱਲਾਂਗੇ। ਲਓ ਜੀ, ਭਾਈ ਇਦੂੰ ਬਾਅਦ 'ਚ ਆਪਾਂ ਤੂੜੀ ਡੇਗ ਲਾਂਗੇ, ਤੂੜੀ ਡੇਗ ਕੇ ਉੱਤੇ ਇਹਨੂੰ ਰਲਾ ਕੇ ਜੀ ਚੰਗੀ ਤਰ੍ਹਾਂ ਹੀ ਬੈੜੀਆਂ ਅੱਗੇ ਪਾ ਦਾਂਗੇ। ਆਹ ਦੇਖੋ ਜੀ। ਲਓ ਜੀ, ਤੂੜੀ ਆਪਾਂ ਡੇਗ ਲਈ ਸਾਰੇ ਅਚਾਰ 'ਚ, ਬਸ ਹੁਣ ਰਲਾਉਣਾ ਜੀ। ਤੁਸੀਂ ਆਹ ਅਚਾਰ ਦੇਖੋ ਜੀ ਇੱਧਰ ਆਪਣਾ। ਐਤਕੀਂ ਆਪਾਂ ਉੱਤੇ ਹੀ 2-2 ਇੰਚ ਤੂੜੀ ਪਾਈ ਸੀ, ਉਹਦੇ ਕਰਕੇ ਆਪਣਾ ਜਿਹੜਾ ਅਚਾਰ ਸੀ ਉਹ ਜਮਾ ਵੀ ਉੱਤੋਂ ਵੀ ਨਹੀਂ ਖਰਾਬ ਹੋਇਆ ਜੀ। ਇਹ ਪੈਨਰ 1844 ਦਾ ਅਚਾਰ ਆ ਜੀ। ਆਪਾਂ ਪਾਈ 94 ਦਿਨਾਂ ਤੇ ਇਹਦਾ ਅਚਾਰ ਜੀ, ਚਾਰ ਵਾਲ ਖੁੱਡ ਵਾਲੀ ਮਸ਼ੀਨ ਤੋਂ ਅਚਾਰ ਪਵਾਇਆ ਸੀ। ਤੁਸੀਂ ਅਚਾਰ ਦੇਖੋ ਜੀ। ਹੁਣ ਅਸੀਂ ਬਸ ਤੂੜੀ ਰਲਾਉਣੇ ਆ ਜੀ, ਫਿਰ ਤੁਹਾਨੂੰ ਦਿਖਾਉਣੇ ਆ ਜੀ ਅੱਗੇ। ਅਚਾਰ ਦੇਖ ਲਓ ਜੀ, ਉਹ ਖੂੰਜੇ, ਕੋਈ ਵੀ ਖੂੰਜਾ ਖਰਾਬ ਨਹੀਂ ਹੋਇਆ ਸਾਡਾ ਜਮੀ ਵੀ। ਉਹ ਦੇਖੋ ਜੀ, ਉੱਤੋਂ ਵੀ ਨਹੀਂ ਜਮਾ ਖਰਾਬ ਹੋਈ, ਥੱਲੋਂ ਵੀ ਨਹੀਂ, ਪੂਰਾ ਵਧੀਆ ਅਚਾਰ ਪਿਆ ਜੀ, ਕੁਆਲਿਟੀ ਵਾਲਾ ਜੀ ਫੁੱਲ। ਕਿਹਦਾ ਦੇਖ ਲਓ ਜੀ। ਬਸ ਆਹ ਤੂੜੀ ਰਲਾਉਣੇ ਆ ਜੀ ਹੁਣ। ਤੂੜੀ ਰਲਾ ਕੇ ਉਰੀ ਪੰਡਾ ਭਰ ਭਰ ਡੇਗਾਂਗੇ ਜੀ ਬਸ। ਆਪਾਂ ਇੱਕ ਡੰਗਰ ਨੂੰ 2 ਤੋਂ 2.5 ਕਿਲੋ ਤੂੜੀ ਪਾਉਣਾ ਜੀ। ਟਰਾਂਜੀਸ਼ਨਲ ਚੱਲ ਰਹੀ ਹੈ, ਉਹਨੂੰ ਅਚਾਰ ਪਾ ਦੇਣਾ ਜੀ ਬਸ। ਇਹ ਤੂੜੀ ਤੇ ਅਚਾਰ ਆਪਾਂ ਮਿਕਸ ਕਰਤੇ ਜੀ। ਹੁਣ ਆਪਾਂ ਦੇਖੋ ਬਸ ਆਹ ਪੱਲੀ ਵਿਛਾਤੀ, ਉਰੇ ਪੱਲੀ 'ਚ ਭਰ ਭਰ ਬੈੜੀਆਂ ਨੂੰ ਪਾ ਦਾਂਗੇ। ਆਪਾਂ ਨੂੰ ਅਚਾਰ ਪਾਉਂਦੇ ਨੂੰ 3-4 ਸਾਲ ਹੋ ਗਏ ਜੀ। ਜਿਹੜੇ ਲੋਕ ਕਹਿੰਦੇ ਨੇ ਵੀ ਅਚਾਰ ਖਰਾਬ ਹੁੰਦਾ, ਐ ਹੁੰਦਾ, ਬਿਮਾਰੀ ਪਾਉਂਦਾ ਏ, ਖਰਾਬ ਅਚਾਰ ਜ਼ਰੂਰ ਬਿਮਾਰੀ ਪਾਉਂਦਾ ਏ, ਜਿਵੇਂ ਉੱਲੀ ਵਾਲਾ ਹੋ ਗਿਆ ਜਾਂ ਮਸਟੈਟਸ, ਜਿਵੇਂ ਉਹ ਮਸਟੈਟ ਕਰਦਾ ਜੀ। ਪਰ ਆਪਣਾ ਅਚਾਰ ਆ ਇਹ ਜਿਵੇਂ ਸਾਫ਼ ਆ, ਆਪਾਂ ਖਰਾਬ ਅਚਾਰ ਜਮਾ ਵੀ ਨਹੀਂ ਪਾਉਂਦੇ ਜੀ। ਜਿਹਦੇ ਕਰਕੇ ਆਪਾਂ ਨੂੰ ਨਾ ਅੱਜ ਤੱਕ ਕਦੇ ਵੀ ਸਮੱਸਿਆ ਨਹੀਂ ਆਈ ਕੋਈ ਵੀ, ਕਿਸੇ ਵੀ ਤਰ੍ਹਾਂ ਦੀ, ਨਾ ਕੋਈ ਥਣਾਂ 'ਚ ਸਿੱਧੀਆਂ ਆਉਂਦੀਆਂ ਨੇ, ਨਾ ਆਪਣਾ ਜੀ ਕੋਈ ਬੈੜੀ ਰਿਪੀਟ ਮਾਰਦੀ ਆ, ਨਾ ਕੋਈ ਹੋਰ ਦਿੱਕਤ ਆਉਂਦੀ ਅਚਾਰ ਕਰਕੇ। ਅਚਾਰ ਬਹੁਤ ਵਧੀਆ ਚੀਜ਼ ਹੈ ਜੀ।
ਅਚਾਰ ਆਪਾਂ ਸਾਰਾ ਚੱਕਤਾ ਜੀ। ਉਰੇ ਆਪਾਂ ਬਸ ਇਹ ਗੌਰ ਰੱਖਣੀ, ਜਦੋਂ ਆਪਾਂ ਅਚਾਰ ਪੱਟ ਲਈ, ਉਰੇ ਟੋਏ 'ਚ ਨਹੀਂ ਅਚਾਰ ਛੱਡਣਾ ਜਮਾ ਵੀ। ਉਹ ਬੈਠਾ ਹੀ ਆ ਇੱਕ ਬੰਦਾ ਬੇਲੜ ਸਾਡੇ ਪਿੰਡ ਦਾ। ਅੱਖ ਦੇਖਿਓ ਇਹਦੀ ਅੱਖ, ਉਹ ਦੇਖੋ, ਜਮੀ ਉਹੀ ਹੈ ਜੀ ਇਹ, ਉਹ ਸਮਝ ਜੋ ਬਸ। ਬਸ ਉਰੇ ਨਹੀਂ ਰੱਖਣਾ ਜੀ ਆਪਾਂ, ਬਸ ਇਹ ਗੌਰ ਰੱਖਣੀ ਅਚਾਰ ਜਮਾ ਵੀ ਜਿੱਥੋਂ ਜਦੋਂ ਪੱਟ ਲਈ। ਲਓ ਜੀ, ਅਚਾਰ ਆਪਾਂ ਖੁਰਲੇ 'ਚ ਪਾਤੇ ਜੀ, ਬੇੜੀਆਂ ਖੋਲਤੀਆਂ ਨਾਲੇ। ਆਹ ਦੇਖੋ ਜੀ, ਬੇੜੀਆਂ ਹੁਣ ਖੋਲਤੀਆਂ, ਢੋਲ ਇਹਨਾਂ ਦਾ ਭਰਤਾ ਜੀ ਉਰੇ। ਪੀ ਜਾਣਗੀਆਂ, ਖੁੱਲੀਆਂ ਰਹਿਣਗੀਆਂ ਜੀ। ਇੱਧਰ ਵੀ ਪਾਤੀ ਜੀ ਸਾਰੀਆਂ ਨੂੰ। ਆਹ ਲੱਗ ਗਈ। ਹੁਣ ਬਸ ਇਹਨਾਂ ਨੂੰ ਆਪਾਂ ਫੀਡ ਦਾਣਾ ਪਾ ਦਾਂਗੇ ਇਹਨਾਂ ਦਾ ਜੀ।